ਜਾ ਆਖੋ ਯਾਰ ਮੇਰੇ ਨੂੰ, ਕਦੀ ਲੈ ਤਤੜੀ ਦੀਆਂ ਸਾਰਾਂ। ਕਿੱਥੇ ਜਾਵਾਂ ਕਿਸ ਨੂੰ ਆਖਾਂ, ਕੱਲੀ ਜਿੰਦ ਨੂੰ ਰੋਗ ਹਜ਼ਾਰਾਂ। ਵਾਸਤਾ ਰੱਬ ਦਾ ਆਜਾ ਸੱਜਣਾ, ਛੇਤੀ ਮੋੜ ਮਹਾਰਾਂ। ਯਾਰ ਫਰੀਦਾ ਜੇ ਸੋਹਣਾ ਆਵੇ, ਮੇਰੇ ਘਰ ਵਿੱਚ ਆਉਣ ਬਹਾਰਾਂ, ਮੇਰੇ ਘਰ ਵਿੱਚ ਆਉਣ ਬਹਾਰਾਂ। ਤੇ ਰਾਤ ਪਵੇ ਤੇ ਬੇਦਰਦਾਂ ਨੂੰ, ਹਾਏ ਨੀਂਦ ਪਿਆਰੀ ਆਵੇ। ਦਰਦਮੰਦਾਂ ਨੂੰ ਤਾਂਘ ਸੱਜਣ ਦੀ, ਸੁੱਤਿਆਂ ਆਨ ਜਗਾਵੇ। ਤੇ ਰਾਤ ਹਨੇਰੀ ਰਾਹ ਨਾ ਜਾਣਾ, ਨਾਲੇ ਦੂਰ ਸੱਜਣ ਦਾ ਡੇਰਾ। ਕਦਮ ਕਦਮ ਤੇ ਖਾਰ ਹਜ਼ਾਰਾਂ, ਦੁੱਖਾਂ ਦਰਦਾਂ ਪਾ ਲਿਆ ਘੇਰਾ। ਤੇ ਨਾ ਗਮਖਾਰ ਨਾ ਸਾਥੀ ਕੋਈ, ਉਹ ਕਿਹੜਾ ਦਰਦ ਵੰਡੇ ਅੱਜ ਮੇਰਾ। ਆਜਮ ਆਖੀਂ ਯਾਰ ਮੇਰੇ ਨੂੰ, ਕਦੀ ਆਪੇ ਹੀ ਪਾ ਜਾ ਫੇਰਾ, ਕਦੀ ਆਪੇ ਹੀ ਪਾ ਜਾ ਫੇਰਾ। ਤੇ ਹਿਜਰ ਤੇਰਾ ਜੇ ਪਾਣੀ ਮੰਗੇ, ਤੇ ਮੈਂ ਖੂਹ ਨੈਣਾਂ ਤੇ ਗੇੜਾਂ। ਜੀ ਕਰਦਾ ਤੈਨੂੰ ਕੋਲ ਬਿਠਾ ਕੇ, ਹਾਏ ਦਰਦ ਪੁਰਾਣੇ ਛੇੜਾਂ, ਦਰਦ ਪੁਰਾਣੇ ਛੇੜਾਂ। ਉੱਚਾ ਬੋਲ ਨਾ ਬੋਲੀਂ ਬੰਦਿਆ, ਰਾਜ਼ ਨਾ ਦਿਲ ਦੇ ਖੋਲ੍ਹੀਂ ਬੰਦਿਆ। ਸੱਚ ਦੇ ਰਸਤੇ ਤੁਰਦਾ ਜਾ ਤੂੰ, ਨਾ ਮੁਸ਼ਕਲ ਵੇਲੇ ਡੋਲੀਂ ਬੰਦਿਆ। ਹਰ ਇੱਕ ਦੇ ਨੇ ਵੱਖਰੇ ਸੁਪਨੇ, ਰਾਹ ਸਭ ਦੇ ਨੇ ਆਪਣੇ ਆਪਣੇ। ਕਿਸਮਤ ਤੇ ਬਹੁਤਾ ਭਾਰ ਨਾ ਪਾਵੀਂ, ਨਾ ਯਾਰ ਕਿਸੇ ਨੂੰ ਤੋਲੀਂ ਬੰਦਿਆ, ਨਾ ਯਾਰ ਕਿਸੇ ਨੂੰ ਤੋਲੀਂ ਬੰਦਿਆ। ਹਰ ਦਿਲ ਅੰਦਰ ਵੱਖਰੀ ਬਾਤਾਂ, ਵੱਖਰੀ ਵੱਖਰੀ ਦਿਸਦੀਆਂ ਜਾਤਾਂ। ਕਿਸੇ ਦੇ ਦਿਲ ਵਿੱਚ ਝਾਤ ਨਾ ਮਾਰੀਂ, ਨਾ ਦੁੱਖ ਕਿਸੇ ਤੇ ਫਰੋਲੀਂ ਬੰਦਿਆ। ਤੇ ਸੱਜਣ ਬਣਾ ਕੇ ਛੱਡ ਨਾ ਜਾਵੀਂ, ਨਾ ਹੋਰ ਕਿਸੇ ਨੂੰ ਦੁੱਖ ਪਹੁੰਚਾਈਂ। ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਨਾ ਹੋਰ ਕਿਸੇ ਨੂੰ ਰੋਲੀਂ ਬੰਦਿਆ, ਨਾ ਹੋਰ ਕਿਸੇ ਨੂੰ ਰੋਲੀਂ ਬੰਦਿਆ।
ਦਰਦ ਲੱਗੇ ਤਾਂ ਹਾਏ ਨਿਕਲੇ, ਕੋਈ ਕੋਈ ਰਹਿੰਦਾ ਜਰ ਕੇ। ਦਿਲਬਰ ਆਪਣੇ ਦੀਆਂ ਗੱਲਾਂ ਕਰੀਏ ਤੇ ਮੂੰਹ ਗੈਰਾਂ ਵੱਲ ਕਰਕੇ, ਮੂੰਹ ਗੈਰਾਂ ਵੱਲ ਕਰਕੇ। ਤੇ ਜਿਨ੍ਹਾਂ ਅੱਖੀਆਂ ਨੇ ਇਹ ਦਿਲਬਰ ਡਿੱਠਾ, ਉਹ ਅੱਖੀਆਂ ਤੱਕ ਲਈਆਂ। ਤੂੰ ਮਿਲਿਆ ਤੇ ਸਾਜਨ ਮਿਲਿਆ, ਹੋਣ ਆਸਾਂ ਲੱਗ ਪਈਆਂ। ਡੇਰਾ ਤੇਰਾ ਮੈਂ ਤੱਕਦੀ ਰਹਿੰਦੀ, ਇਸ ਮਹਿਲ ਉੱਚੇ ਤੇ ਚੜ੍ਹ ਕੇ। ਇਹ ਗਮ ਬਹੁਤਾ ਕਾਹਲੀ ਪਾਵੇ, ਤੇ ਮੈਂ ਰੋਵਾਂ ਅੰਦਰ ਵੜ ਕੇ। ਮੈਂ ਪਾਪੀ ਸ਼ਰਮਿੰਦਾ ਝੂਠਾ, ਭਰਿਆ ਨਾਲ ਗੁਨਾਹਾਂ। ਇੱਕੋ ਆਸ ਤੁਹਾਡੇ ਦਰ ਦੀ, ਨਾ ਕੋਈ ਹੋਰ ਪਨਾਹਾਂ। ਤੇ ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਕਿਉਂ ਕਰ ਰਹੇ ਸੰਭਾਲਾਂ। ਧੱਕੇ ਦੇਵਣ ਵਾਲੇ ਨੇ ਬਹੁਤੇ, ਤੇ ਤੂੰ ਹੱਥ ਪਕੜਨ ਵਾਲਾ। ਕਈ ਵਾਰੀ ਮੈਂ ਤੌਬਾ ਕੀਤੀ, ਮੈਂ ਹਾਂ ਬੇਇਤਬਾਰਾ। ਫਿਰ ਤੇਰੇ ਦਰ ਤੌਬਾ ਕੀਤੀ, ਬਖਸ਼ੀਂ ਬਖਸ਼ਣਹਾਰਾ, ਬਖਸ਼ੀਂ ਬਖਸ਼ਣਹਾਰਾ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।